ਤੁਹਾਡੇ ਤਾਂ Election ਹੀ ਸਾਰਾ ਪੁਲਿਸ ਲੜਦੀ ਪਈ ਹੈ, ਕਹਿੰਦੇ ਮੁਲਾਜ਼ਮ ਲਾ ਰੱਖੇ, ਕਹਿੰਦੇ ਸਾਰਾ ਪ੍ਰਸ਼ਾਸਨ ਦਾ ਮਿਸਯੂਜ਼ ਹੋ ਰਿਹਾ।
ਵੇਖੋ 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 ਵੇਖੋ, ਜਦੋਂ ਵੋਟ ਬੈਂਕ ਹੀ ਹੈ ਨਹੀਂਗਾ ਤੇ ਫਿਰ ਕੋਈ ਨਾ ਕੋਈ ਐਲੀਗੇਸ਼ਨ ਲਾਉਣਗੇ ਹੀ ਨਾ।
ਹਾਂ
ਫਿਰ ਅਖੀਰ ਤੇ ਕਹਿਣਗੇ ਜੀ, ਜਿੱਦਣ ਰਿਜ਼ਲਟ ਆਉਣੇ ਆ ਉਦੋਂ ਕਹਿਣਗੇ ਜੀ ਧੱਕੇਸ਼ਾਹੀ ਹੋ ਗਈ ਜੀ, ਧੱਕਾ ਹੋ ਗਿਆ ਜੀ, ਇਹ ਤੇ ਸਰਕਾਰ ਨੇ ਧੱਕੇ ਨਾਲ Election ਜਿੱਤੀ ਆ। ਇਹ ਮੈਂ ਤੁਹਾਨੂੰ ਹੁਣ ਇਹ ਗੱਲਾਂ ਤਾਂ ਕਰ ਰਿਹਾ ਵੀ ਇਹ ਚੌਦਾਂ ਤਰੀਕ ਨੂੰ ਇਹ ਵਰਸ਼ਨਾਂ ਜਦੋਂ ਤੁਸੀਂ ਇਹਨਾਂ ਅੱਗੇ ਮਾਈਕ ਕਰੋਗੇ ਨਾ, ਸਾਰਿਆਂ ਅੱਗੇ ਜਿੰਨੇ ਵੀ ਲੀਡਰ ਆਓਗੇ, ਉਹ ਕਹਿਣਗੇ ਜੀ ਇਹ ਤੇ ਸਰਕਾਰ ਧੱਕਾ ਕਰਦੀ, ਸਰਕਾਰ ਦੀ ਸਰਕਾਰੀ ਮਸ਼ੀਨਰੀ ਆ ਜੀ, ਸਰਕਾਰੀ ਮਸ਼ੀਨਰੀ ਯੂਜ਼ ਕਰਦੇ।
ਹਾਂ
ਕਿਹੜੀ ਸਰਕਾਰੀ ਮਸ਼ੀਨਰੀ ਆ? ਆ ਮੇਰੀਆਂ ਤਿੰਨ ਗੱਡੀਆਂ ਚੱਲਦੀਆਂ ਮੇਰੇ ਨਾਲ, ਤਿੰਨੇ ਮੇਰੀਆਂ ਪ੍ਰਾਈਵੇਟ ਆ, ਕੋਈ ਸਰਕਾਰੀ ਮਸ਼ੀਨਰੀ ਹੈ?
ਹੂੰ
ਇਹ ਦੇਖੋ, ਇਹ ਚੀਜ਼ਾਂ ਦੇਖੋ, ਐਲੀਗੇਸ਼ਨ ਲਾਉਣਾ ਠੀਕ ਹੈ, ਆਪੋਜੀਸ਼ਨ ਦਾ ਕੰਮ ਆ, ਪਰ ਇਹ ਵੀ ਵੇਖਣ ਨਾ ਵੀ ਫੈਕਟਸ ਕੀ ਨੇ। ਇੱਥੋਂ ਦੇ ਇੱਥੋਂ ਦੇ ਮਸਲੇ ਮਸ ਇੱਥੋਂ ਦੇ ਮਸਲਿਆਂ ਦੀ ਨਹੀਂ ਕੋਈ ਗੱਲ ਕਰਦਾ, ਇਹ ਸਿਰਫ ਇਲਜ਼ਾਮਬਾਜ਼ੀ ਦੀ Election ਚੱਲਣ ਡਈ ਹੈ।
ਹੂੰ।
ਸੋ ਇਸ ਕਰਕੇ ਇਹ ਜਿਹੜੀ ਬੇਬੁਨਿਆਦੀ ਚੀਜ਼ਾਂ ਨੇ, ਇਹ ਇਹਦੇ ਹੁਣ।